ਦਮਦਵੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੁੰਮਾ ਇੱਕ ਵਾਰ ਫਿਰ ਤੋਂ ਚਰਚਾ ਦੇ ਵਿੱਚ ਆ ਗਏ ਨੇ ਮਹਾਕੁੰਮ ਦੇ ਵਿੱਚ ਪਵਿੱਤਰ ਡੁੱਕੀ ਲਗਾ ਕੇ ਉਹਨਾਂ ਨੇ ਵਿਵਾਦ ਛੇੜ ਦਿੱਤਾ ਹੈ ਇਸ ਮਗਰੋਂ ਸਿੱਖ ਜਥੇਬੰਦੀਆਂ ਦੇ ਵਿੱਚ ਰੋਸ ਦੇਖਣ ਨੂੰ ਮਿਲ ਰਿਹਾ ਹੈ ਉਨ੍ਹਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ ਇਸ ਦੌਰਾਨ ਸਿੱਖ ਯੂਥ ਫੈਡਰੇਸ਼ਨ ਪਿੰਡਰਾਵਾਲੇ ਦੇ ਰਾਸ਼ਟਰੀ ਪ੍ਰਧਾਨ ਪਾਈ ਰਣਜੀਤ ਸਿੰਘ ਦਮਦਮੀ ਟਕਸਾਲ ਦੇ ਸਨ ਗਠਨ ਦੇ ਸਾਥਕਾਂ ਮੁਕੀ ਪਾਈ ਬਲਵੰਤ ਸਿੰਘ ਗੋਪਾਲੇਸ਼ ਨੇ ਜਨਵਾਰ ਨੂੰ ਇੱਕ ਮੀਟਿੰਗ ਕੀਤੀ ਅਤੇ ਹਰਨਾਮ ਸਿੰਘ ਤੁਮਾ Hindu ਤੀਰਥ ਸਥਾਨ ਤੇ ਜਾਣ ਅਤੇ Hindu ਰੀਤੀ ਰਿਵਾਜਾਂ ਦਾ ਅਭਿਆਸ ਕਰਨ ਲਈ ਨਿੰਦਾ ਕੀਤੀ ਇਹ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਤੇ ਦਸਵੇਂ ਸਿੱਖ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਸਥਾਪਿਤ ਤਮਦਮੀ ਟਕਸਾਲ ਸਿਧਾਂਤ ਦਾ ਹਿੰਦੂਕਰਨ ਕਰਨ ਦੀ ਕੋਸ਼ਿਸ਼ ਹੈ ਅਤੇ ਸਿੱਖ ਭਾਈਚਾਰੇ ਦੁਆਰਾ ਇਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਬਲਵੰਤ ਸਿੰਘ ਨੇ ਕਿਹਾ ਕਿ ਕੁੰਭ ਦੇ ਵਿੱਚ ਇਸ਼ਨਾਨ ਕਰਨ ਅਤੇ ਹਿੰਦੂ ਰੀਤੀ ਰਿਵਾਜਾਂ ਦੇ ਪਾਲਣਾ ਕਰਨ ਵਰਗੀਆਂ ਰਸਮਾਂ ਹਿੰਦੂਆਂ ਲਈ ਸਵੀਕਾਰਯੋਗ ਹੋ ਸਕਦਾ ਹੈ ਇਹ ਕਿਸੇ ਅਜਿਹੇ ਵਿਅਕਤੀ ਲਈ ਅਰਚਿਤ ਹੈ ਜੋ ਕਿ ਸਿੱਖ ਧਾਰਮਿਕ ਆਗੂ ਦੇ ਦਮਦਮੇ ਟਕਸਾਲ ਦਾ ਮੁਖੀ ਹੋਣ ਦਾ ਦਾਵਾ ਕੀਤਾ ਹੋਵੇ ਅਜਹੀਆਂ ਕਾਰਵਾਈਆਂ ਸਿੱਖਾਂ ਦੀ ਵੱਖਰੀ ਪਛਾਣ ਬਾਰੇ ਸਵਾਲ ਖੜੇ ਕਰਦੀਆਂ ਨੇ ਨਿੱਜੀ ادارے ਦੇ ਵੱਲੋਂ ਸੰਪਰਕ ਕੀਤੇ ਜਾਣ ਤੇ ਹਰਲਾਮ ਸਿੰਘ ਐ ਤੁਮਣ ਨੇ ਸਪਸ਼ਟ ਕੀਤਾ ਕਿ ਕੁਝ ਸਿੱਖ ਪਰੰਪਰਾਵਾਂ ਖਾਸ ਕਰਕੇ ਉਦਾਸੀਨ ਤੇ ਨਿਰਮਲਾ ਅਖਾੜਿਆਂ ਨਾਲ ਸੰਬੰਧਿਤ ਕੁੰਭ ਦੇ ਵਿੱਚ ਹਿੱਸਾ ਲੈਂਦੀਆਂ ਹਨ ਅਤੇ ਉਸ ਨੂੰ ਦੋਵਾਂ ਅਖਾੜਿਆਂ ਦੇ ਨਾਂ ਨਾਲ ਰਾਜ ਸਰਕਾਰ ਦੁਆਰਾ ਸਰਦਾ ਦਿੱਤਾ ਗਿਆ ਸੀ ਉਨਾ ਕਿਹਾ ਕਿ ਸਾਡੇ ਕਿਸੇ ਵੀ ਧਰਮ ਪ੍ਰਤੀ ਕੋਈ ਦੁਸ਼ਮਣੀ ਨਹੀਂ ਹੈ ਦਮਦਮੀ ਟਕਸਾਲ ਦਾ ਬਹੁਤ ਮਹੱਤਵ ਰੱਖਦਾ ਹੈ ਇਸੇ ਲਈ ਮੈਨੂੰ ਸੱਦਿਆ ਗਿਆ ਸੀ ਅਤੇ ਮੈਂ 29 ਜਨਵਰੀ ਨੂੰ ਪਵਿੱਤਰ ਡੁਬਕੀ ਲਗਾਈ ਤੁਮਣੇ ਅੱਗੇ ਦੱਸਿਆ ਕਿ ਸਿੱਖ ਗੁਰੂਆਂ ਨੇ ਪ੍ਰਾਗਰਾਜ ਅਤੇ ਕਾਸ਼ੀ ਵਰਗੇ ਸਥਾਨਾਂ ਦਾ ਦੌਰਾ ਕੀਤਾ ਸੀ ਇਸ ਗੱਲ ਤੇ ਜ਼ੋਰ ਦਿੱਤਾ ਗਿਆ ਕਿ ਸਿੱਖ ਧਰਮ ਤੇ ਉਸਦੇ ਇਤਿਹਾਸ ਦਾ ਗਿਆਨ ਨਾ ਹੋਣ ਵਾਲੇ ਕੁਝ ਵਿਅਕਤੀ ਇਤਰਾਜ਼ ਉਠਾ ਸਕਦੇ ਨੇ ਅਤੇ ਸ਼ਾਂਤੀਪੂਰਵਕ ਭਾਈਚਾਰਿਆਂ ਦੇ ਵਿੱਚੋਂ ਮਤਭੇਦ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਹਰਨਾਮ ਸਿੰਘ ਧੂਮਾ ਦੀਆਂ ਮੁਸ਼ਕਲਾਂ ਵਧੀਆਂ ਨਜ਼ਰ ਆ ਰਹੀਆਂ ਨੇ ਕਿਉਂਕਿ ਸਿੱਖ ਕੌਮ ਨੇ ਉਹਨਾਂ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਧੂਮਾ ਜਿਨ੍ਹਾਂ ਦੀ ਵੀਡੀਓ ਫੋਟੋਆਂ ਤਰ੍ਹਾਂ-ਤਰ੍ਹਾਂ ਦੀਆਂ ਜਿਹੜਾ ਕੀ ਹਿੰਦੂਆਂ ਦੇ ਸਤਾਨ ਜਿਹੜਾ ਕੁੰਭ ਦਾ ਮੇਲਾ ਜਿਹੜਾ ਲੱਗਾ ਹੈ ਉੱਥੇ ਬਾਬਾ ਜੀ ਜਿਹੜੇ ਆ ਉਹ ਵੀ ਜਿਹੜਾ ਕੁੰਭ ਇਸ਼ਨਾਨ ਗਿਆ ਕਰਨ ਉਹ ਵੀਡੀਓ ਬਹੁਤ ਵਾਇਰਲ ਹੋ ਰਹੀਆਂ ਫੋਟੋਆਂ ਵੀ ਵਾਇਰਲ ਕਰੀ ਜਾਂਦੇ ਲੋਕੀ ਪਰ ਇਹ ਜਿਹੜੇ ਬਾਬਾ ਜੀ ਦੇ ਬਾਬੇ ਧੋਮਾ ਜਿਹਦੇ ਕਾਮਾ ਬਿਲਕੁਲ ਸਿੱਖੀ ਤੋਂ ਹਜ਼ਾਰਾਂ ਗੁਣਾ ਦੂਰ ਆ ਪਹਿਲੀ ਗੱਲ ਸਤਗੁਰੂ ਗੁਰੂ ਗੋਬਿੰਦ ਸਿੰਘ ਮਹਾਰਾ ਨੇ ਗੱਲ ਕੀਤੀ ਹੀ ਜਬ ਲਗ ਖਾਲਸਾ ਰਹੇ ਨਿਆਰਾ ਤਬ ਲਗ ਤੇਜ ਦਿਉ ਮੈਂ ਸਾਰਾ ਜਬ ਇਹ ਗਹਿ ਬਪਰਨ ਕੀ ਰੀਤ ਤੋਂ ਮੈਂ ਨਾ ਕਰੋ ਇਨ ਕੀ ਪ੍ਰਤੀਤ ਮਾਰਾ ਹੀ ਕਹਿੰਦੇ ਜਦੋਂ ਇਹਨਾਂ ਦੀ ਬਿਪਰ ਦੀ ਇਹ ਸੋਚ ਇਸ਼ਨਾਨ ਕਰਨੇ ਚੁੱਭੀਆਂ ਮਾਰਨੀਆਂ ਇਹ ਹਿੰਦੂ ਜਿਹੜੇ ਮਤਲਬ ਕੰਮ ਕਰਨੇ ਮੁਬਾਰਕ ਆ ਮੈਂ ਪਹਿਲਾਂ ਗੱਲ ਕਰਦਾ ਹਿੰਦੂ ਧਰਮ ਨੂੰ ਮੁਬਾਰਕ ਆ ਕੁੰਭ ਇਸ਼ਨਾਨ ਸਾਡਾ ਇਹ ਧਰਮ ਨਹੀਂ ਕੋਈ ਕੁੰਭ ਇਸ਼ਨਾਨ ਕਰਨ ਜਾਣਾ ਬਾਕੀ ਗੁਰਬਾਣੀ ਦੀਆਂ ਪੰਕਤੀਆਂ ਬਹੁਤ ਐਸੇ ਤਰ੍ਹਾਂ ਦੀਆਂ ਜਿਹੜੀਆਂ ਇਹ ਚੀਜ਼ ਖੰਡਨ ਕਰਦੀ ਆ ਗੁਰਬਾਣੀ ਜਦੋਂ ਕਿ ਰਾਮਕਲੀ ਮਹੱਲਾ ਦੂਜੇ ਚ ਬਨਾਰਸ ਤਪ ਕਰੇ ਉਲਟ ਤੀਰਤ ਮਰੇ ਅਗਨ ਦਹਿ ਕਾਇਆ ਕਲਪ ਕੀਜੇ ਅਸੂ ਮੇਰ ਜਗ ਕੀਜੇ ਸੋਨਾ ਗਰਬਦਾਨ ਦੀਜੇ ਰਾਮ ਨਾਮ ਸਰ ਤਉ ਨਾ ਪੂਜੇ ਛੋੜ ਛੋੜ ਰੇ ਪਖੰਡੀ ਮਨ ਕਪਟਨਾ ਕੀਜੇ ਦੂਸਰੀ ਇੱਕ ਕਬੀਰ ਜੀ ਦਾ ਹੋਰ ਬੜੇ ਸ਼ਬਦ ਆ ਇਸੇ ਤਰ੍ਹਾਂ ਦੇ ਮਹਾਰਾਜ ਉਹ ਗੱਲ ਕੀਤੀ ਗੰਗਾ ਯੋਗ ਦਾਵਰਨ ਆਈਏ ਗੰਗਾ ਯੋਗ ਦਾਵਰ ਜਾਈਏ ਕੁੰਭ ਯੋਗ ਕਿਧਾਰ ਨਾਈਏ ਗੋਮਤੀ ਸਹਿਸ ਗਉਂ ਦਾਨ ਕੀਜੈ ਮਹਾਰਾਜ ਨੇ ਇਹ ਚੀਜ਼ਾਂ ਦਾ ਸਾਰਾ ਖੰਡਨ ਕੀਤਾ ਪਰ ਬਾਬਾ ਹਰਨਾਮ ਸਿੰਘ ਨੂੰ ਆਪਾਂ ਇਸ ਵੀਡੀਓ ਨਾਲ ਹੀ ਯਾਰ ਆਪਾਂ ਪੁੱਛਣਾ ਚਾਹੁੰਨੇ ਆ ਬਾਬਾ ਜੀ ਤੇ ਸਾਨੂੰ ਦੱਸੋ ਜੇ ਬਾਬਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਲੇ ਜਾਂ ਬਾਬਾ ਠਾਕੁਰ ਸਿੰਘ ਜੀ ਜੇ ਕੋਈ ਵੀ ਸਾਡੇ ਗੁਰਸਿੱਖ ਜਾਂ ਗੁਰੂ ਸਾਹਿਬਾਨ ਇਹ ਕੁੰਭ ਦਾ ਮੇਲਾ ਇਸ਼ਨਾਨ ਕਰਨ ਗਏ ਤਾਂ ਉਹ ਦੱਸੋ ਸਾਨੂੰ ਸਾਡੀ ਜਿਹੜੀ ਇਸ਼ਨਾਨ ਕਰਨਾ ਉਹ ਸਿਰਫ ਗੁਰੂ ਦੇ ਸ਼ਬਦ ਵਿੱਚ ਹੀ ਇਸ਼ਨਾਨ ਕੀਤਾ ਜਾਂਦਾ ਆ ਕੋਈ ਬਾਹਰਲੇ ਇਸ਼ਨਾਨ ਨਹੀਂ ਕੀਤੇ ਜਾਂਦੇ ਤੇ ਮੁਬਾਰਕ ਆ ਉਹਨਾਂ ਨੂੰ ਹਿੰਦੂ ਵੀਰਾਂ ਨੂੰ ਕੁੰਭ ਇਸ਼ਨਾਨ 12 ਸਾਲ ਬਾਅਦ ਹੁੰਦਾ ਠੀਕ ਆ ਉਹ ਪਰ ਮੈਂ ਇੱਕ ਗੱਲ ਕਹਿੰਨਾ ਉਹ ਗੱਤਰੇ ਵਾਲਿਓ ਉਹ ਦਾੜਾ ਜਿਹੜੇ ਦਾੜੇ ਰੱਖੇ ਤੁਸੀਂ ਤੇ ਤੁਸੀਂ ਯਾਰ ਤੁਹਾਨੂੰ ਜੋਰਾਬਰ ਬਾਬਾ ਫਤੇਹ ਸਿੰਘ ਜੀ ਧਰਤੀ ਨਹੀਂ ਦਿਖੀ ਸ੍ਰੀ ਦਰਬਾਰ ਸਾਹਿਬ ਗੁਰੂ ਰਾਮਦਾਸ ਜੀ ਦਾ ਅਸਥਾਨ ਉਹ ਨਹੀਂ ਲੱਭਾ ਆਨੰਦਪੁਰ ਸਾਹਿਬ ਨਹੀਂ ਤੁਹਾਨੂੰ ਲੱਭਾ ਹਜ਼ੂਰ ਸਾਹਿਬ ਨਹੀਂ ਤੁਹਾਨੂੰ ਲੱਭੇ ਕਿੱਥੇ ਕਿੱਥੇ ਜਿੱਥੇ ਸ਼ਹੀਦیاں ਨਹੀਂ ਗੁਰੂ ਸਾਹਿਬ ਦੀਆਂ ਯਾਰ ਤੁਸੀਂ ਉਹਨਾਂ ਨੂੰ ਛੱਡ ਕੇ ਏਡੜੇ ਕਸ਼ਾਰੇ ਪਾ ਕੇ ਨੰਗੇ ਕੱਪੜਿਆਂ ਤੋਂ ਬਿਨਾ ਬਾਬੇ ਤੂੰ ਮੇਰਗੇ ਉਹ ਕੁੰਭ ਇਸ਼ਨਾਨ ਕਰੀ ਫਿਰਦੇ ਆ ਮੈਂ ਬਾਬਾ ਤੁਮਾ ਜੀ ਤੁਹਾਨੂੰ ਇਹ ਕਹਿਣਾ ਚਾਹੁੰਨਾ ਜੇ ਸਾਡੇ ਮੇਨ ਲੋਕੀ ਆਪਾਂ ਨਹੀਂ ਮੰਨਦੇ ਤੁਹਾਨੂੰ ਮੇਨ ਪਰ ਜਿਹੜੇ ਕਈ ਤੁਹਾਨੂੰ ਟਕਸਾਲ ਦੇ ਮੇਨ ਆਗੂ ਮੰਨਦੇ ਆ ਆਗੂ ਮੰਨਦੇ ਆ ਕੀ ਉਹ ਕੀ ਕਹਿਣਗੇ ਜੀ ਸਾਡਾ ਬਾਬਾ ਜੀ ਉੱਥੇ ਜਾਂਦੇ ਆ ਤੇ ਸਾਨੂੰ ਵੀ ਕੀ ਆ ਜਾਣੋ ਆਪਾਂ ਵੀ ਜਾ ਸਕਦੇ ਆ ਪਰ ਬਾਬਾ ਜੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਇਦਾਂ ਦੇ ਕਰਮ ਕਾਂਡ ਵਿੱਚ ਨਾ ਜਾਓ ਅੱਗੇ ਜਿਹੜੀ ਸਿੱਖ ਕੌਮ ਬਹੁਤ ਦੁਬਦਾ ਵਿੱਚ ਪੜੀ ਆ ਬਹੁਤ ਦੁਬਦਾ ਵਿੱਚ ਪਈ ਆ ਸੰਗਤ ਬਹੁਤ ਦੁਬਦਾ ਵਿੱਚ ਪੈ ਗਈ ਆ ਨਿਸ਼ਾਨ ਸਾਭਾਂ ਤੋਂ ਮੀਟ ਦਿਓ ਆ ਜਿਹੜੇ ਹੁਣ ਤੁਸੀਂ ਕੁੰਭ ਇਸ਼ਨਾਨ ਕਰਦੇ ਇਹਨਾਂ ਦੇ ਵਿੱਚ ਪੈ ਗਈ ਆ ਬਾਬਾ ਤੁਮਾ ਜੀ ਫਾਨੋ ਕੋਈ ਦੱਸੋ ਕਿਹਦੇ ਵਿੱਚ ਕਿਹੜੇ ਗੁਰੂ ਗ੍ਰੰਥ ਸਾਹਿਬ ਚ ਲਿਖਿਆ ਆ ਜਾਂ ਕਿਹਦੇ ਧਰਮ ਚ ਲਿਖਿਆ ਵੀ ਸਾਨੂੰ ਉੱਥੇ ਕੁੰਮ ਸ਼ਨਾਣ ਜਾਣਾ ਚਾਹੀਦਾ ਤੇ ਮੈਂ ਇੱਕ ਹੋਰ ਵੀਡੀਓ ਦੇਖਣਿਆਂ ਕਿ ਉਹਦੇ ਵਿੱਚ ਆਪਣੇ ਜੋ ਹੈਗਾ ਆ ਸਾਰੇ ਇਕੱਠੇ ਹੋ ਗਏ ਉੱਥੇ ਸਾਰੇ ਜਿੰਨੇ ਵੀ ਸਿੱਖ ਹੋ ਗਏ ਉੱਥੇ ਇਕੱਠੇ ਜਾਂਦੇ ਪਏ ਆ ਤੇ ਨਗਰ ਕੀਰਤਨ ਕੱਢੰਦੇ ਆ ਤੇ ਵਿੱਚ ਵੀਡੀਓ ਆਉਂਦੀ ਆ ਕਈ ਸਿੱਖਾਂ ਦੀ ਉਥੇ ਨਿਸ਼ਾਨ ਸਭ ਲੱਗ ਰਹੇ ਆ ਯਾਰ ਕਿਹੜੇ ਚੱਕਰਾਂ ਚ ਪੈ ਗਏ ਆ ਸਾਡੇ ਗੁਰੂ ਧੰਮ ਸੋੜੇ ਘਟਾਂ ਉੱਥੇ ਕੀ ਲੋੜ ਪੈ ਗਈ ਸਾਨੂੰ ਨਿਸ਼ਾਨ ਸਾਹਿਬ ਚੜਾਣ ਦੀ ਠੀਕ ਆਉਣਾ ਦਾ ਹਿੰਦੂ ਧਰਮ ਦਾ ਇਹ ਕੁੰਬ ਦਾ ਮੇਲਾ ਚੱਲਦਾ ਮੁਬਾਰਕ ਹੋ ਕਰਨ ਜੋ ਮਰਜ਼ੀ ਕਰਨ ਪਰ ਯਾਰ ਸਾਡੇ ਤੁਸੀਂ ਸਿੱਖਾਂ ਦੇ ਤੁਸੀਂ ਆਗੂ ਵੀ ਬਣੇ ਆ ਹੈ ਬਿਪਰਨ ਕੀ ਰੀਤ ਇਹ ਕੰਮ ਵੀ ਤੁਸੀਂ ਕਰਨੇ ਬਾਹਮਣ ਵਾਲੇ ਕੰਮ ਤੁਸੀਂ ਕਰਨੇ ਆ ਗੁਰੂ ਸਾਹਿਬ ਨੇ 1430 ਅੰਗ ਕਿਤੇ ਵੀ ਸਾਨੂੰ ਨਹੀਂ ਦੱਸਿਆ ਕਿ ਤੁਸੀਂ ਕੁੰਭ ਇਸ਼ਨਾਨ ਕਰਨਾ ਆ ਅਸੀਂ ਕਈ ਵਾਰੀ ਸਹਿਜ ਪਾਠ ਕੀਤਾ ਆ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਨੂੰ ਅੱਜ ਤੱਕ ਸ਼ਬਦ ਗੁਰੂ ਨੇ ਇਹ ਗੱਲ ਨਹੀਂ ਕੀਤੀ ਵੀ ਤੁਸੀਂ ਕੌਮਤੇ ਜਾ ਕੇ ਇਸ਼ਨਾਨ ਕਰਨਾ ਸਗੋ ਭਗਤ ਸਾਡੇ ਭਗਤਾਂ ਨੇ ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਮਹਾਰਾਜ ਕਹਿੰਦੇ ਤੁਸੀਂ ਉੱਥੇ ਭੋਮਾ ਗਾਊ ਦਾਨ ਕਰ ਲਓ ਭਾਦੀ ਇਹ ਗੱਜ ਦਾਨ ਪਵਾਂ ਹਾਥੀ ਦਾਨ ਕਰ ਲਓ ਮਹਾਰਾਜ ਕਹਿੰਦੇ ਕੁਝ ਨਹੀਂ ਬੰਨਣਾ ਨਾਮ ਤੋਂ ਬਿਨਾ ਸੰਸਾਰ ਦੇ ਵਿੱਚ ਉੱਤੋਂ ਵੱਡੀ ਕੋਈ ਤਾਕਤ ਨਹੀਂ ਜਿਹੜਾ ਸਾਡਾ ਗੁਰੂ ਸਾਹਿਬ ਨੇ ਸਾਨੂੰ ਵਾਹਿਗੁਰੂ ਵਾਹਿਗੁਰੂ ਨਾਮ ਦਿੱਤਾ ਆ ਉਤੋਂ ਵੱਡੀ ਤਾਕਤ ਕੋਈ ਨਹੀਂ ਸਾਡੇ ਸਿੱਖਾਂ ਲਈ ਤੇ ਸਾਡੇ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਜੇ ਜਾਣਾ ਉਹ ਬਿਲਕੁਲ ਮੈਂ ਕਹਿੰਨਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਦਾਵਾ ਦੇਣ ਵਾਲੀ ਗੱਲ ਆ ਉਹ ਅੱਜ ਤੁਸੀਂ ਕੀਤਾ ਆ ਜਿਹੜੇ ਕੁੰਭ ਇਸ਼ਨਾਨ ਕਰਨ ਜਾਂਦੇ ਆ ਇਹ ਵਿਰੋਧੀ ਆ ਗੁਰੂ ਗ੍ਰੰਥ ਸਾਹਿਬ ਦੇ ਸੰਗਤ ਜੀ ਇਹਨਾਂ ਨੂੰ ਹਮੇਸ਼ਾ ਯਾਦ ਰੱਖੋ ਇਹਨਾਂ ਦਾ ਕਿਤੇ ਵੀ ਸਤਕਾਰ ਨਾ ਕਰੋ ਇਹਨਾਂ ਦਾ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿਰੋਧੀ ਆ ਉਹ ਸਾਡੇ ਸਿੱਖ ਧਰਮ ਦੇ ਵੀ ਵਿਰੋਧੀ ਆ ਸੰਗਤ ਜੀ ਇਹ ਜਿੱਥੇ ਵੀ ਆਉਂਦੇ ਇਹਨਾਂ ਦਾ ਵਿਰੋਧ ਕਰੋ ਜਿਹੜੇ ਕਮਿਸ਼ਨਾਂ ਤੇ ਮੇਲੇ ਤੇ ਜਾ ਰਹੇ ਆ ਉੱਥੇ ਜਾ ਕੇ ਨਾ ਆਉਂਦੇ ਸਾਧੂਆਂ ਨੂੰ ਨੰਗੇ ਸਾਧੂਆਂ ਨੂੰ ਠੀਕ ਆ ਨੰਗੇ ਸਾਧੂ ਇੱਥੇ ਦੇਖ ਲਓ ਆਪ ਵੀ ਤੁਸੀਂ ਕੁਸ਼ਹਰੇ ਲਾ ਕੇ ਚੱਲ ਜਾਣਾ ਚਾਹੀਦਾ ਸੀਗਾ ਤੁਹਾਨੂੰ ਵੀ ਜੇ ਤੁਹਾਨੂੰ ਚੰਗੇ ਨਾਗੇ ਸੰਧੂ ਚੰਗੇ ਲੱਗਦੇ ਆ ਠੀਕ ਆ ਉਹਨਾਂ ਦਾ ਆਪਣਾ ਧਰਮ ਆ ਹਿੰਦੂਆਂ ਦਾ ਧਰਮ ਆ ਵਧੀਆ ਆ ਆਪਾਂ ਨਹੀਂ ਕਹਿੰਦੇ ਸਤਕਾਰ ਜੋਗ ਫਿਰ ਕਹਿੰਨੇ ਆ ਸਰਕਾਰ ਜੋਗ ਆ ਉਹਨਾਂ ਦਾ ਕੰਮ ਜੋ ਕਰਨ ਦੇ ਵਧੀਆ ਪਰ ਸਾਡੇ ਧਰਮ ਚ ਗੁਰੂ ਗ੍ਰੰਥ ਸਾਹਿਬ ਜੀ ਮਾਰਾ ਨੇ ਖੁਰਗੋਵੀ ਸਿੰਘ ਮਾਰਾ ਨੇ ਭਗਤਾਂ ਨੇ ਗੁਰੂ ਸਹਿਬਾਨਾਂ ਨੇ ਸ਼ਹੀਦ ਸਿੰਘਾਂ ਨੇ ਸਾਨੂੰ ਕਦੀ ਨਹੀਂ ਇਹ ਗੱਲਾਂ ਦਸੀਆਂ ਕਿ ਕੋਮਿਸ਼ਨਾਣ ਕਰਨੇ ਆ ਹਿੰਦੂ ਰੀਤੀ ਰਿਵਾਜ ਕਰਨੇ ਆ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਗੁਰੂ ਆ ਉਤੋਂ ਉੱਪਰ ਸਾਡਾ ਕੋਈ ਚੀਜ਼ ਨਹੀਂ ਅਕਾਲ ਤਖ਼ਤ ਸਾਹਿਬ ਸਾਡਾ ਮੱਕਾ ਆ ਉਸ ਮੱਕੇ ਦੇ ਉੱਪਰ ਅੱਗੇ ਸਾਡੇ ਵਾਸਤੇ ਕੁਛ ਨਹੀਂ ਸਾਡਾ ਉਤੋਂ ਹਰ ਇੱਕ ਚੀਜ਼ ਖਤਮ ਹੋ ਜਾਂਦੀ ਆ ਗੁਰੂ ਗ੍ਰੰਥ ਸਾਹਿਬ ਜੀ ਤੋਂ ਤੇ ਮੱਕਿਆ ਸਾਡਾ ਸ਼੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਉਹ ਸਾਡਾ ਮੱਕਾ ਆ ਉਹ ਤੋਂ ਅੱਗੇ ਕੁਝ ਵੀ ਨਹੀਂ ਕੋਈ ਜੇ ਤੋਂ ਸਿੱਖ ਉੱਪਰ ਜਾਂਦਾ ਆ ਉਹ ਸਿੱਖਿਆ ਨਹੀਂ ਉਹ ਸਿੱਖ ਵਿਰੋਧੀ ਆ ਉਹ ਸਿੱਖ ਨਹੀਂ ਹੋ ਸਕਦਾ ਅ ਮੈਂ ਦੇਖਣ ਆ ਆਮ ਪਾਰਟੀ ਦੇ ਵੀ ਕਈ ਮੈਂ ਬਾਅਦ ਚੋ ਗੱਲ ਕਰਾਂਗਾ ਆਮ ਪਾਰਟੀ ਵਾਲੇ ਪੱਗਾਂ ਬੰਨ ਕੇ ਅ ਡੜੀਆਂ ਦਾੜੀਆਂ ਰੱਖ ਕੇ ਇੱਥੇ ਓਮ ਬਹਾਈ ਓਮ ਸ਼ਰਮ ਆਣੀ ਚਾਹੀਦੀ ਮੈਂ ਗੱਲ ਕਰਾਂਗਾ ਉਹਨਾਂ ਬਾਰੇ ਵੀ ਪਰ ਮੈਂ ਗੱਲ ਮਕਾ ਕੇ ਫਿਰ ਤੁਹਾਡੇ ਵੀ ਤੁਹਾਡੇ ਖਿਲਾਫ ਵੀ ਵੀਡੀਓ ਪਾਉਂਗਾ ਜਿਹੜੇ ਤੁਸੀਂ ਬਹਰੂਪੀਆ ਆਮ ਪਾਰਟੀ ਵਾਲਿਓ ਜਿਹੜੇ ਦਾੜ੍ਹੀਆਂ ਰੱਖ ਕੇ ਸ਼੍ਰੀ ਸਾਹਿਬ ਪਰੋਂ ਪਾ ਕੇ ਇੱਥੇ ਮਥਿਆਂ ਤੇ ਜਿਹੜੇ ਤੁਸੀਂ ਓੰਕਾਰ ਬਾਹ ਕੇ ਤੇ ਜਿਹੜੇ ਲੋਕਾਂ ਦਾ ਉਥੇ ਕੁੰਬਾ ਨੇ ਮੇਲਿਆਂ ਤੇ ਫਿਰਨ ਨੇ ਆ ਤੁਹਾਡੇ ਖਿਲਾਫ ਮੋਰਚਾ ਵੀ ਲਾਵਾਂਗੇ ਆਪਾਂ ਤੁਹਾਡੀਆਂ ਵੀਡੀਓ ਆਪਾਂ ਪੂਰੀਆਂ ਸੇਵਕੀਆਂ ਤੁਹਾਡੇ ਵੀ ਪਾਵਾਂਗੇ ਦੱਸਾਂਗੇ ਪਰ ਤੁਸੀਂ ਵੀ ਸਿੱਖਣੀ ਹੋ ਤੁਸੀਂ ਵੀ ਵੋਟਾਂ ਲੈਣ ਵਾਸਤੇ ਇਹ ਇਹ ਜਿਹੜੀ ਸ਼੍ਰੀ ਸਾਹਿਬ ਗੁਰੂ ਸੋਭਾ ਨੇ ਦਿੱਤੀ ਹੈ ਨਾ ਜਦੋਂ ਮਰਜੀ ਲਾ ਦਿਓ ਉਹਨੂੰ ਕਸ਼ਹਿਰੇ ਲਾ ਦਿਓ ਇਹ ਲਾ ਦਿਓ ਜਿੱਥੇ ਮਰਜੀ ਤੁਰ ਪੋ ਕੋਈ ਨਹੀਂ ਕਿਤੇ ਤੁਸੀਂ ਵੋਟਾਂ ਮੰਗਣਾ ਆਵੋਗੇ ਨਾ ਤੇ ਤੁਹਾਨੂੰ ਆਪਾਂ ਕਿਹਾਗੇ ਸਾਨੂੰ ਸਾਰਾ ਪਤਾ ਦਸੂਏ ਤੋਂ ਟਾਂਡੇ ਤੋਂ ਕਿਹੜਾ ਕਿਹੜਾ ਜਿਹੜਾ ਕੰਮ ਸ਼ਨਾਣ ਕਰਨ ਗਿਆ ਅਮਰਤਾਰੀ ਹਾਂ ਮੋਨੇ ਜਦਾਂ ਮਰਜੀ ਜਾਣ ਸਾਨੂੰ ਕੋਈ ਨਹੀਂ ਪਰ ਸਾਡੇ ਕਲਗੀਆਂ ਵਾਲੇ ਦਾ ਜਦੋਂ ਅਮਰਤ ਸੱਤ ਕੇ ਕੋਈ ਕੁੰਬ ਦੇ ਮੇਲੇ ਤੇ ਜਾਵੇ ਜਾਣਗੇ ਉਹ ਰਾਂ ਸਖਤ ਵਿਰੋਧ ਕਰਾਂਗੇ ਆਪਾਂ ਜਾ ਤਾਂ ਓਏ ਗੱਲ ਸੁਣੋ ਮੇਰੀ ਜਾ ਆਪਣਾ ਇਹ ਛਿਰੀ ਸਾਹਿਬ ਕਸ਼ਾਰੇ ਪੱਗਾਂ ਲਾ ਕੇ ਜਾਓ ਉੱਥੇ ਜੋ ਉਹ ਨੰਗੇ ਸਾਧੂ ਬਣੇ ਆ ਉਹਨਾਂ ਮੰਗੋ ਤੁਸੀਂ ਵੀ ਜਿਹੜੇ ਜੋ ਪਾਏ ਉਹਨਾਂ ਨੇ ਉਹ ਪਾ ਕੇ ਉੱਥੇ ਜਾਓ ਸਾਨੂੰ ਕੋਈ ਮਤਲਬ ਨਹੀਂ ਪਰ ਸਾਡੇ ਕਸ਼ਾਰੇ ਪੱਗਾਂ ਲਾ ਕੇ ਜਾਓ